ਇਹ ਪੋਸਟਾਂ ਜਿਹੜੀਆਂ ਤੁਹਾਡੇ ਸਾਹਮਣੇ ਗੱਲ ਕਰ ਰਹੇ ਹਾਂ, ਇਹ ਪ੍ਰਾਈਮਰੀ Cadre ਚ ਆ ਚੁੱਕੀਆਂ। ਇਹ ਪੋਸਟਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਵਾਰ-ਵਾਰ ਨਾ ਅਸੀਂ ਬੋਲਦੇ ਰਹਿੰਦੇ ਹਾਂ ਕਿ ਸਭ ਤੋਂ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇਕਰ YouTube ਤੇ ਦੇਖ ਰਹੇ ਹੋ। ਜੇਕਰ ਤੁਸੀਂ ਵੀ Facebook ਤੇ ਦੇਖ ਰਹੇ ਹੋ, ਚੈਨਲ ਨੂੰ ਫੋਲੋ ਕਰ ਲਓ। ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ, ਤੁਹਾਨੂੰ ਪਤਾ ਵੀ ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਬਹੁਤ ਸਾਰੀਆਂ ਨੌਕਰੀਆਂ ਆਉਣ ਵਾਲੀਆਂ ਹੈਗੀਆਂ, ਕਿਉਂਕਿ ਸਰਕਾਰ ਜਾਂਦੇ ਜਾਂਦੇ 1.5 ਸਾਲ ਸਰਕਾਰ ਦਾ ਬਚਿਆ। ਬਹੁਤ ਸਾਰੀਆਂ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਵੀ ਇਹੀ ਕੰਮ ਕੀਤਾ ਕਿ ਸਰਕਾਰੀ ਭਰਤੀਆਂ ਦੇ ਜਿਹੜੇ ਢੇਰ ਲਾ ਜਾਂਦੇ ਨੇ। ਚਲੋ, ਸੋ ਆਪਾਂ ਤੁਹਾਡੇ ਸਾਹਮਣੇ ਜਿਹੜੀ ਇੱਕ ਨਵੀਂ ਪੋਸਟ ਤੁਹਾਡੇ ਸਾਹਮਣੇ ਆਈ ਹੈ, ਜੇਕਰ ਤੁਹਾਡੇ ਤੱਕ ਆਵਾਜ਼ ਬਿਲਕੁਲ ਸਹੀ ਹੈ ਵੀ ਓਕੇ ਹੈ, ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀਆਂ ਪੋਸਟਾਂ ਹੈਗੀਆਂ, ਵੈਸੇ ਇਹ ਪੰਜਾਬ ਦੀਆਂ ਪੋਸਟਾਂ ਨਹੀਂ ਹੈਗੀਆਂ, ਪਰ ਤੁਸੀਂ ਪੰਜਾਬ ਵਾਲੇ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਪਹਿਲਾਂ ਤਾਂ ਇਹਨਾਂ ਪੋਸਟਾਂ ਦੀ ਡੇਟ ਚੈੱਕ ਕਰ ਲਓ ਵੀ ਆਨਲਾਈਨ ਐਪਲੀਕੇਸ਼ਨ ਜਿਹੜੀ 7 ਤਰੀਕ ਤੋਂ ਅਗਸਤ ਤੋਂ ਸ਼ੁਰੂ ਹੋ ਜਾਣੀ ਹੈ ਤੇ 28 ਅਗਸਤ ਲਾਸਟ ਡੇਟ ਰਹਿਣੀ ਹੈ ਤੇ 30 ਅਗਸਤ ਤੱਕ ਤੁਸੀਂ ਇਹਦੀ ਫੀਸ ਅਪਲਾਈ ਕਰ ਸਕਦੇ ਹੋ, ਕਿਉਂਕਿ ਆਨਲਾਈਨ ਆ ਨਾ, ਆਨਲਾਈਨ ਹੀ ਭਰਨਾ ਤੁਸੀਂ। ਐਲੀਜੀਬਿਲਟੀ ਕ੍ਰਾਈਟੇਰੀਆ ਦੇਖੋ, ਉਦੋਂ ਪਹਿਲਾਂ ਪੋਸਟ ਤਾਂ ਦੇਖ ਲਓ ਵੀ ਕਿਹੜੀ ਆ। JBT recruitment Chandigarh ਨੇ ਦਿੱਤੀ ਹੈਗੀ ਆ, ਠੀਕ ਆ, ਫੁੱਲ ਡਿਟੇਲ ਹੈ। ਤੁਸੀਂ ਦੇਖਦੇ ਹੋ ਵੀ 218 ਪੋਸਟਾਂ ਟੋਟਲ ਨੇ। ਇਹ ਜਿਹੜੀ ਅਖਬਾਰ 'ਚ ਨਿਊਜ਼ ਆ ਚੁੱਕੀ ਹੈ ਬਿਲਕੁਲ। ਤੇ ਇਹਨਾਂ ਪੋਸਟਾਂ ਬਾਰੇ ਨਾ ਇੱਕ ਹੋਰ ਨਵਾਂ ਅਫੀਸ਼ੀਅਲ ਨੋਟੀਫਿਕੇਸ਼ਨ ਆਉਣਾ ਹੈ, ਜਿਹੜਾ ਕਿ ਡਿਟੇਲ 'ਚ ਹੋਊਗਾ, ਪਰ ਤੁਹਾਨੂੰ ਜਿਹੜੀ ਮੇਨ ਮੇਨ ਜਾਣਕਾਰੀ ਸਾਰੀ ਦੱਸ ਦਿੰਦੇ ਆ। ਇਹਨਾਂ ਪੋਸਟਾਂ ਦੇ ਵਿੱਚ ਦੇਖੋ ਵੀ ਕੁਆਲੀਫਿਕੇਸ਼ਨ ਕੀ ਰਹਿਣੀ ਹੈ। ਐਜੂਕੇਸ਼ਨ ਕੁਆਲੀਫਿਕੇਸ਼ਨ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ, 2 ਸਾਲ ਦਾ ਤੁਹਾਡਾ DELD ਵਾਲਾ, ਜਿਹਨੂੰ ਅਸੀਂ ਬੋਲਦੇ ਆ ETT ਵਾਲਾ, ਉਹੀ ਸੇਮ ਡਿਪਲੋਮਾ ਹੁੰਦਾ, ਬਰਾਬਰ ਉਹਦੇ ਡਿਗਰੀ ਹੁੰਦੀ ਹੈ ਇਹ, ਤੇ BEd ਜਾਂ ਕੀਤੀ ਹੈ ਤਾਂ ਇਹ NCTE ਵੱਲੋਂ ਪ੍ਰਮਾਣਿਤ ਹੋਣੀ ਚਾਹੀਦੀ ਹੈ, ਚਾਹੇ ਤੁਹਾਡੀ BEd ਹੈ ਚਾਹੇ ELED, ਠੀਕ ਹੈ। ਸੋ ਇਹ ਹੋਣੀ ਚਾਹੀਦੀ ਤੁਹਾਡੀ ਤੇ CTET paper 1 ਪਾਸ ਹੋਣਾ ਚਾਹੀਦਾ। ਦੇਖੋ, BEd ਵਾਲੇ ਵੀ ਇਸ ਪੋਸਟ ਨੂੰ ਭਰ ਤਾਂ ਸਕਦੇ ਆ, ਪਰ ਪੇਪਰ 1 ਪਾਸ ਹੋਣਾ ਚਾਹੀਦਾ। ਇਹ ਨਹੀਂ ਹੈਗਾ ਪੇਪਰ ਤੁਹਾਡਾ 2 ਪਾਸ ਆ, ਕਿਉਂਕਿ ਪੇਪਰ BEd ਵਾਲਿਆਂ ਵਾਸਤੇ CTET ਦਾ ਚਾਹੇ PSTET ਤੋਂ 2 ਬਣਿਆ ਹੁੰਦਾ, ਪਰ ਇੱਥੇ ਇਕੱਲੇ ਸਿਰਫ CTET ਵਾਲੇ ਹੀ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਆ, ਠੀਕ ਹੈ ਵੀ। ਚਲੋ ਅੱਗੇ, ਨਾਲ ਬੇਸਿਕ ਨੌਲੇਜ ਕੰਪਿਊਟਰ ਦੀ ਇਹਨਾਂ ਨੇ ਮੰਗੀ ਹੈ। ਏਜ ਰਹੂਗੀ ਵੀ 21 ਤੋਂ 37 ਸਾਲ। ਵੈਕੈਂਸੀ ਨੂੰ ਜਿਹੜਾ ਇਹਨਾਂ ਨੇ ਵੰਡਿਆ ਹੋਇਆ ਵੱਖ-ਵੱਖ ਕੈਟਾਗਰੀਆਂ 'ਚ, ਜਨਰਲ ਵਾਸਤੇ 111 ਹੈਗੀਆਂ, OBC ਵਾਸਤੇ 44, SC ਵਾਸਤੇ 41, EWS ਵਾਸਤੇ 42 ਪੋਸਟਾਂ ਤੇ ਬਾਕੀ ਐਕਸ ਸਰਵਿਸਮੈਨ ਵਾਸਤੇ 22 ਪੋਸਟਾਂ ਤੇ PWD ਵਾਸਤੇ 8 ਪੋਸਟਾਂ। ਨੈਕਸਟ, ਇਹਨਾਂ ਨੇ ਵੀ ਸਿਲੈਕਸ਼ਨ ਪ੍ਰੋਸੈਸ ਕੀ ਦੱਸਿਆ ਵੀ ਇਹਨਾਂ ਪੋਸਟਾਂ ਦੇ ਵਿੱਚ ਰਿਟਨ ਟੈਸਟ ਹੋਊਗਾ, ਮਲਟੀ ਚੁਆਇਸ ਪ੍ਰਸ਼ਨ ਹੁੰਦੇ ਆ ਜਿਹਦੇ ਚਾਰ ਆਪਸ਼ਨ ਹੁੰਦੀਆਂ, 150 ਅੰਕਾਂ ਦਾ ਪੇਪਰ ਹੋਊਗਾ ਤੁਹਾਡਾ, ਜਿਹਦੇ ਵਿੱਚ ਕੋਈ ਇੰਟਰਵਿਊ ਨਹੀਂ ਹੋਣੀ। ਤੇ ਬਾਅਦ ਚ ਜਦੋਂ ਤੁਸੀਂ ਇਹ ਪੇਪਰ ਨੂੰ ਪਾਸ ਕਰ ਲਿਆ, ਮੈਰਿਟ ਚ ਆ ਗਏ, ਤਾਂ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ ਤੇ ਮੈਡੀਕਲ ਫਿਟਨੈਸ ਹੋਏਗੀ। 40% ਮਿਨੀਮਮ ਮਾਰਕਸ ਲੈਣੇ ਜ਼ਰੂਰੀ ਹੋਣਗੇ। ਐਗਜ਼ਾਮ ਪੈਟਰਨ 'ਚ ਕੀ ਹੋਊਗਾ ਤੁਹਾਡਾ? 2.5 ਘੰਟੇ ਦਾ ਪੇਪਰ ਹੋਊ ਤੁਹਾਡਾ ਤੇ ਹਰੇਕ 150 ਪ੍ਰਸ਼ਨ ਦੇ ਵਿੱਚ ਇੱਕ ਅੰਕ ਹਰੇਕ ਪ੍ਰਸ਼ਨ ਦਾ ਹੋਊਗਾ, ਭਾਵ 150 ਅੰਕਾਂ ਦਾ ਪੂਰਾ ਪੇਪਰ ਹੋਊਗਾ ਤੇ ਨੈਗੇਟਿਵ ਮਾਰਕ ਹੋਊਗੀ ਤੁਹਾਡੀ 0.25 ਦੀ ਹੋਏਗੀ, ਭਾਵ ਜੇ ਤੁਹਾਡੇ ਚਾਰ ਪ੍ਰਸ਼ਨ ਗਲਤ ਹੁੰਦੇ ਆ ਤੇ ਇੱਕ ਨੰਬਰ ਤੁਹਾਡਾ ਘਟ ਜਾਊਗਾ, ਠੀਕ ਹੈ।
ਉਦੋਂ ਬਾਅਦ ਕਹਿੰਦੇ ਇਹਦੇ ਵਿੱਚ ਸਬਜੈਕਟ ਕਿਹੜੇ ਕਿਹੜੇ ਆਉਣਗੇ? ਜਨਰਲ ਅਵੇਅਰਨੈਸ ਆਊਗਾ, ਰੀਜ਼ਨਿੰਗ ਆਊਗਾ, ਟੀਚਿੰਗ ਐਪਟੀਟਿਊਡ, ਇੰਗਲਿਸ਼, ਪੰਜਾਬੀ, ਹਿੰਦੀ, ICT ਦਾ ਮਤਲਬ ਕੰਪਿਊਟਰ ਹੁੰਦਾ, ਮੈਥ ਆਊਗਾ ਤੁਹਾਡੇ ਕੋਲੇ, ਸਾਇੰਸ, ਸੋਸ਼ਲ ਸਾਇੰਸ। ਵੀ ਸਬਜੈਕਟ ਕਾਫੀ ਨੇ, ਪਰ ਥੋੜੀ ਮਿਹਨਤ, ਹਾਰਡ ਵਰਕ ਕਰਨਾ ਪੈਣਾ। ਤਨਖਾਹ ਵੀ ਬਹੁਤ, ਚੈੱਕ ਕਰ ਲਓ, 45,260 ਰੁਪਏ ਜਿਹੜੀ ਤੁਹਾਨੂੰ ਤਨਖਾਹ ਇੱਥੇ ਮਿਲਣੀ ਹੈ। ਬਾਕੀ ਚੰਡੀਗੜ੍ਹ ਦੇ ਨਜ਼ਾਰੇ ਤਾਂ ਵੱਖਰੇ ਹੀ ਨੇ, ਤੁਹਾਨੂੰ ਪਤਾ ਹੋਣਾ ਚਾਹੀਦਾ। ਤੇ ਆਹ ਪੋਸਟਾਂ ਭਰਨ ਵਾਸਤੇ ਇਹ ਵੈਬਸਾਈਟ ਰਹੂਗੀ ਵੀ ਚੰਡੀਗੜ੍ਹ ਡਿਪਾਰਟਮੈਂਟ ਦੀ, ਇਸ ਐਜੂਕੇਸ਼ਨ ਡਿਪਾਰਟਮੈਂਟ ਦੀ ਜਿਹੜੀ ਹੈਗੀ ਚੰਡੀਗੜ੍ਹ ਦੇ ਵਿੱਚ। ਤਾਂ ਇਹਨਾਂ ਦੋ ਵੈਬਸਾਈਟਾਂ ਤੇ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਤੁਹਾਨੂੰ ਆਲਰੇਡੀ ਦੱਸਿਆ ਵੀ 8 ਅਗਸਤ ਤੋਂ ਸ਼ੁਰੂ ਹੋਣਾ ਜਾਂ 7 ਅਗਸਤ ਤੋਂ ਸ਼ੁਰੂ ਹੋ ਜਾਏਗਾ, ਠੀਕ ਹੈ। ਸੋ ਫੀਸ ਰਹੂਗੀ 1000 ਰੁਪਏ ਜਨਰਲ ਤੇ OBC ਵਾਸਤੇ, ਬਾਕੀ SC ਵਾਸਤੇ 500 ਹੈ। ਉਸ ਤੋਂ ਬਾਅਦ ਵੀ ਬਸ ਇੰਨੀ ਕੁ ਪ੍ਰੋਪਰ ਜਾਣਕਾਰੀ ਤੁਹਾਨੂੰ ਦੇ ਦਿੱਤੀ ਹੈਗੀ ਹੈ ਮੇਨ ਮੇਨ। ਤੇ ਜਦੋਂ ਵੀ ਅਫੀਸ਼ੀਅਲ ਨੋਟੀਫਿਕੇਸ਼ਨ ਇੱਕ ਦੋ ਦਿਨਾਂ ਚ ਹੋਰ ਆ ਜਾਊਗਾ ਇਹ ਵੈਬਸਾਈਟ ਤੇ। ਕਿਹੜੀ ਵੈਬਸਾਈਟ ਰਹੂਗੀ? ਆਹ ਵਾਲੀ ਵੈਬਸਾਈਟ। ਇਹ ਤੇ ਇੱਕ ਵਾਰੀ ਡਿਟੇਲ ਚ ਅਫੀਸ਼ੀਅਲ ਨੋਟੀਫਿਕੇਸ਼ਨ ਆ ਜਾਊਗਾ, ਜਿੱਥੇ ਥੋੜਾ ਸਿਲੇਬਸ ਬਿਲਕੁਲ ਡਿਵਾਈਡ ਕੀਤਾ ਹੋਊਗਾ ਵੀ ਸਾਇੰਸ ਚੋਂ ਕੀ ਪੁੱਛਿਆ ਜਾਣਾ, ਜਨਰਲ ਅਵੇਅਰਨੈਸ ਦੇ ਵਿੱਚੋਂ ਕੀ ਪੁੱਛਿਆ ਜਾਣਾ, ਇਹਦੇ ਵਿੱਚ ਇੰਗਲਿਸ਼ ਚੋਂ ਕੀ ਪੁੱਛਿਆ ਜਾਣਾ, ਪੰਜਾਬੀ ਚ ਕੀ ਪੁੱਛਿਆ ਜਾਣਾ, ਹਿੰਦੀ, ਉਹ ਥੋੜਾ ਜਿਹਾ ਡਿਟੇਲ ਚ ਆ ਜਾਊਗਾ, ਤਾਂ ਉਹ ਵੀ ਤੁਹਾਡੇ ਨਾਲ ਡਿਸਕਸ ਕਰਾਂਗੇ। ਸੋ ਇਹ ਵੀ ਪੋਸਟਾਂ ਨੇਗੀਆਂ ਤੁਹਾਡੇ ਵਾਸਤੇ ਬਿਲਕੁਲ ਵੀ 218 ਪੋਸਟਾਂ, ਠੀਕ ਹੈ। ਸੋ ਇਹ ਜਾਣਕਾਰੀ ਜਿਨ੍ਹਾਂ ਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ। ਇਨ ਫਿਊਚਰ ਪੰਜਾਬ ਚ ਆਉਣ ਵਾਲੀਆਂ ਜਾਂ ਤੁਹਾਡੇ ਆਸ-ਪਾਸ ਦੇ ਗਵਾਂਢੀ ਸਟੇਟ 'ਚ ਕਿਸੇ ਵੀ ਤਰ੍ਹਾਂ ਦੀਆਂ ਆਉਣ ਵਾਲੀਆਂ ਅਸਾਮੀਆਂ ਦੀ ਜਾਣਕਾਰੀ ਆਪਣੇ ਇਸ ਚੈਨਲ ਉੱਪਰ ਸਭ ਤੋਂ ਪਹਿਲਾਂ ਤੁਹਾਨੂੰ ਪ੍ਰੋਵਾਈਡ ਹੁੰਦੀ ਰਹੂਗੀ। ਸੋ ਧੰਨਵਾਦ ਵੀ, ਟੇਕ ਕੇਅਰ, ਬਾਏ ਬਾਏ। ਫੇਸਬੁੱਕ ਤੇ ਫੋਲੋ ਕਰ ਲਿਓ, YouTube ਤੇ ਦੇਖ ਰਹੇ ਹੋ ਸਬਸਕ੍ਰਾਈਬ ਕਰ ਲਿਓ। ਓਕੇ ਜੀ, thank you.